ਇੱਕ ਇੱਕ ਦਰਖਾਸਤ ਮਸੂਲ ਹੋਈ ਸੀਗੀ ਜੋ ਕਿ ਹਚਰਨ ਸਿੰਘ ਪੁੱਤਰ ਅਕਵਾਰ ਸਿੰਘ ਵਾਸੀ ਆਨੰਦਨਗਰ ਨੇ ਦਿੱਤੀ ਸੀਗੀ ਕਿ ਮੇਰੀ ਲੜਕੀ ਦੀਆਂ ਜੜੀਆਂ ਹੈਗੀਆਂ ਇੰਸਟਾਗ੍ਰਾਮ ਵਗੈਰਾ ਤੇ ਫੋਟੋ ਅਪਲੋਡ ਹੋ ਰਹੀਆਂ ਤੇ ਗਲਤ ਮੈਸੇਜ ਵਗੈਰਾ ਆ ਰਹੇ ਆ ਉਸਤ ਵਾਰ ਉਸਤ ਵਾਰ ਕੰਪਿਊਟਰ ਦੇ ਵਿੱਚੋਂ ਡਾਟਾ ਪਾਇਆ ਗਿਆ ਡਾਟਾ ਪਾਉਣ ਤੋਂ ਬਾਅਦ ਗੁਰਪ੍ਰੀਤ ਸਿੰਘ ਦਾ ਨਿਕਲਿਆ ਇਹ ਸਾਰਾ ਡਾਟਾ ਜਿਹਦੇ ਖਿਲਾਫ ਮਰ ਕੇ ਬਾਅਦ ਵਿੱਚ ਹੁਣ ਕਾਰਵਾਈ ਕੀਤੀ ਗਈ ਹੈ ਕਿਉਂਕਿ ਉਹ ਉਹਨਾਂ ਦੇ ਪਰਿਵਾਰ ਦੀਆਂ ਗਲਤ ਵੀਡੀਓ ਵਗੈਰਾ ਇੰਸਟਾਗ੍ਰਾਮ ਤੋਂ ਆਈਡੀ ਲੋਡ ਅਪਲੋਡ ਕਰਕੇ ਪਾ ਰਿਹਾ ਸੀਗਾ ਤੇ ਜਿਹਦਾ ਕਰਕੇ ਗਲਤ ਉਹਨਾਂ ਨੂੰ ਮੈਸੇਜ ਵੀ ਦੇ ਰਿਹਾ ਸੀਗਾ ਕਿ ਵੀ ਮੈਂ ਤੁਹਾਨੂੰ ਧਮਕੀਆਂ ਵਗੈਰਾ ਦਿੰਦਾ ਸੀਗਾ ਵੀ ਮੇਰੇ ਕੋਲ ਪਿਸਟਲ ਹੈਗਾ ਮੈਂ ਤੁਹਾਡੇ ਤੇ ਕੰਮ ਆਉਣਗੀਆਂ ਜਿਸ ਦਾ ਕਰਕੇ ਇਹਦੇ ਤੇ ਹੁਣ ਕਾਰਵਾਈ ਕੀਤੀ ਗਈ ਹੈ ਪਰਚਾ ਦਰਜ ਕਰਕੇ ਉਹਨੂੰ ਕੱਲ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਪੇਸ਼ ਅਦਾਲਤ ਕੀਤਾ ਜਾਣਾ ਹੈ ਕਿਉਂਕਿ ਆਪ ਕੋਲ ਕਹ ਰਿਹਾ ਸੀ ਕੀ ਕਾਰਨ ਸੀ ਵੀ ਇਹਨੂੰ ਵੀਡੀਓ ਅਪਲੋਡ ਕਰ ਰਹੇ ਹੋ ਉਹਦੇ ਪਹਿਨੇ ਇੱਕੋ ਗਲੀ ਦੇ ਵਿੱਚ ਗਵਾਂਡ ਗਵਾਂਡ ਰਹਿੰਦੇ ਸੀਗੇ ਗਾਂਡੀ ਹੋਣ ਦੇ ਨਾਂ ਤੇ ਇਹਨਾਂ ਦੀ ਆਪ ਜੀ ਵਿੱਚ ਕੋਈ ਪੁਰਾਣੀ ਰੰਜਿਸ਼ ਸੀਗੀ ਜਿਸ ਦਾ ਕਰਕੇ ਇਹ ਮਤਲਬ ਕਿ ਉਸ ਰੰਜਿਸ਼ ਨੂੰ ਲੈ ਕੇ ਇਹਨਾਂ ਦੀ ਲੜਕੀ ਦੀਆਂ ਤੇ ਇਹਨਾਂ ਦੇ ਪੂਰੇ ਪਰਿਵਾਰ ਦੀਆਂ ਇੰਸਟਾਗ੍ਰam ਤੋਂ ਆਈਡੀ ਬਣਾ ਕੇ ਫੋਟੋ ਅਪਲੋਡ ਕਰਦੇ ਇਹ ਚਾਰ ਪੰਜ ਮਹੀਨੇ ਤੋਂ ਕਰ ਰਿਹਾ ਹੈਗਾ ਇਸ ਤਰ੍ਹਾਂ ਤੇ આરોપી ਦੀ ਉਮਰ ਤਾਂ ਕਰਦਾ ਕਿੰਨਾ ਕਿੰਨੀ ਦੇ ਰਿਆ ਸੀਗਾ ਪਿਸਤਲ ਦਾ ਇਹਨਾਂ ਵਗੈਰਾ ਤੋਂ ਬਿਨਾਂ ਪਿਸਤਲ ਦੀ ਧਮਕੀ ਵਗੈਰਾ ਜ਼ਰੂਰ ਦਿੱਤੀ ਹੈਗੀ ਪਰ ਇਦਾਂ ਦਾ ਮਾਮਲਾ ਸਾਹਮਣੇ ਨਹੀਂ ਆਇਆ ਐਸਟੂਐਸਸੀ ਬਾਕੀ ਅਸੀਂ ਹਜੇ ਵੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਯਾਰੋਪੀ ਦੀ ਉਮਰ ਕਿੰਨੀ ਹੈ 20 ਸਾਲ 20 ਸਾਲ ਦੀ ਹੈਗੀ ਇਹ ਸਾਰ ਇੱਕ ਇੱਕ ਦਰਖਾਸਤ ਮਸੂਲ ਹੋਈ ਸੀਗੀ ਜੋ ਕਿ ਹਚਰਨ ਸਿੰਘ ਪੁੱਤਰ ਅਕਵਾਰ ਸਿੰਘ ਵਾਸੀ ਆਨੰਦਨਗਰ ਨੇ ਦਿੱਤੀ ਸੀਗੀ ਕਿ ਮੇਰੀ ਲੜਕੀ ਦੀਆਂ ਜਿਹੜੀਆਂ ਹੈਗੀਆਂ ਇੰਸਟਾਗ੍ਰਾਮ ਵਗੈਰਾ ਤੇ ਫੋਟੋ ਅਪਲੋਡ ਹੋ ਰਹੀਆਂ ਤੇ ਗਲਤ ਮੈਸੇਜ ਵਗੈਰਾ ਆ ਰਹੇ ਆ ਉਸਤਵਾਰ ਉਸਤਵਾਰ ਕੰਪਿਊਟਰ ਦੇ ਵਿੱਚੋਂ ਡਾਟਾ ਪਾਇਆ ਗਿਆ ਡਾਟਾ ਪਾਉਣ ਤੋਂ ਬਾਅਦ ਗੁਰਪ੍ਰੀਤ ਸਿੰਘ ਦਾ ਨਿਕਲਿਆ ਇਹ ਸਾਰਾ ਡਾਟਾ ਜਿਹਦੇ ਖਿਲਾਫ ਮਰ ਕੇ ਬਾਅਦ ਵਿੱਚ ਹੁਣ ਕਾਰਵਾਈ ਕੀਤੀ ਗਈ ਹੈ ਕਿਉਂਕਿ ਉਹ ਉਹਨਾਂ ਦੇ ਪਰਿਵਾਰ ਦੀਆਂ ਗਲਤ ਵੀਡੀਓ ਵਗੈਰਾ ਇੰਸਟਾਗ੍ਰਾਮ ਤੇ ਆਈਡਿ ਲੋਡ ਅਪਲੋਡ ਕਰਕੇ ਪਾ ਰਿਹਾ ਸੀਗਾ ਤੇ ਜਿਹਦਾ ਕਰਕੇ ਗਲਤ ਉਹਨਾਂ ਨੂੰ ਮੈਸੇਜ ਵੀ ਦੇ ਰਿਹਾ ਸੀਗਾ ਕਿ ਵੀ ਮੈਂ ਤੁਹਾਨੂੰ ਧਮਕੀਆਂ ਵਗੈਰਾ ਦਿੰਦਾ ਸੀਗਾ ਵੀ ਮੇਰੇ ਕੋਲ ਪਿਸਟਲ ਹੈਗਾ ਮੈਂ ਤੁਹਾਡੇ ਤੇ ਕੰਮ ਆਉਣਗੀਆਂ ਜਿਸ ਦਾ ਕਰਕੇ ਇਹਦੇ ਤੇ ਹੁਣ ਕਾਰਵਾਈ ਕੀਤੀ ਗਈ ਹੈ ਪਰਚਾ ਦਰਜ ਕਰਕੇ ਉਹਨੂੰ ਕੱਲ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਪੇਸ਼ ਅਦਾਲਤ ਕੀਤਾ ਜਾਣਾ ਹੈ ਕਿਉਂਕਿ ਆਪ ਕੋਲ ਕਹ ਰਿਹਾ ਸੀ ਕੀ ਕਾਰਨ ਸੀ ਵੀ ਇਹਨੂੰ ਵੀਡੀਓ ਅਪਲੋਡ ਕਰ ਰਹੇ ਹੋ ਉਹਦੇ ਪਹਿਨੇ ਇੱਕੋ ਗਲੀ ਦੇ ਵਿੱਚ ਗਵਾਡ ਗਵਾਡ ਰਹਿੰਦੇ ਸੀਗੇ ਗਾਂਢੀ ਹੋਣ ਦੇ ਨਾਂ ਤੇ ਇਹਨਾਂ ਦੀ ਆਪ ਜੀ ਵਿੱਚ ਕੋਈ ਪੁਰਾਣੀ ਰੰਜਿਸ਼ ਸੀਗੀ ਜਿਸ ਦਾ ਕਰਕੇ ਇਹ ਮਤਲਬ ਕਿ ਉਸ ਰੰਜਿਸ਼ ਨੂੰ ਲੈ ਕੇ ਇਹਨਾਂ ਦੀ ਲੜਕੀ ਦੀਆਂ ਤੇ ਇਹਨਾਂ ਦੇ ਪੂਰੇ ਪਰਿਵਾਰ ਦੀਆਂ ਇੰਸਟਾਗ੍ਰam ਤੋਂ ਆਈਡੀ ਬਣਾ ਕੇ ਫੋਟੋ ਅਪਲੋਡ ਕਰਦੇ ਇਹ 4-5 ਮਹੀਨੇ ਤੋਂ ਕਰ ਰਿਹਾ ਹੈਗਾ ਇਸ ਤਰ੍ਹਾਂ ਯਾਰੋ ਦੀ ਉਮਰ ਦਾ ਕਰਦਾ ਕਿੰਨਾ ਕਿ ਦੇਰਿਆ ਸੀਗਾ ਪਿਸਤਲ ਦਾ ਇਹਨਾਂ ਵੇਚੋਂ ਕੋਈ ਪਿਸਤਲ ਲੈ ਪਿਸਤਲ ਦੀ ਧਮਕੀ ਵਗੈਰਾ ਜ਼ਰੂਰ ਦਿੱਤੀ ਹੈਗੀ ਪਰ ਇਦਾਂ ਦਾ ਮਾਮਲਾ ਸਾਹਮਣੇ ਨਹੀਂ ਆਇਆ ਐਸਟੀਵੀਐਸੀ ਬਾਕੀ ਅਸੀਂ ਹਜੇ ਵੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਯਾਰੋ ਦੀ ਉਮਰ ਕਿੰਨੀ ਹੈ 20 ਕਿ ਸਾਲ ਦੀ ਹੈਗੀ ਇਹ ਸਾਹ ਇੱਕ ਦਰਖਾਸਤ ਮਸੂਲ ਹੋਈ ਸੀ ਜੋ ਕਿ ਹਚਰਨ ਸਿੰਘ ਪੁੱਤਰ ਅਕਵਾਰ ਸਿੰਘ ਵਾਸੀ ਆਨੰਦਨਗਰ ਨੇ ਦਿੱਤੀ ਸੀਗੀ ਕਿ ਮੇਰੀ ਲੜਕੀ ਦੀਆਂ ਜੜੀਆਂ ਹੈਗੀਆਂ ਇੰਸਟਾਗ੍ਰਾਮ ਵਗੈਰਾ ਤੇ ਫੋਟੋ ਅਪਲੋਡ ਹੋ ਰਹੀਆਂ ਤੇ ਗਲਤ ਮੈਸੇਜ ਵਗੈਰਾ ਆ ਰਹੇ ਆ ਉਸਤਵਾਰ ਉਸਤਵਾਰ ਕੰਪਿਊਟਰ ਦੇ ਵਿੱਚੋਂ ਡਾਟਾ ਪਾਇਆ ਗਿਆ ਡਾਟਾ ਪਾਉਣ ਤੋਂ ਬਾਅਦ ਗੁਰਪ੍ਰੀਤ ਸਿੰਘ ਦਾ ਨਿਕਲਿਆ ਇਹ ਸਾਰਾ ਡਾਟਾ ਜਿਹਦੇ ਖਿਲਾਫ ਮਰ ਕੇ ਬਾਅਦ ਵਿੱਚ ਹੁਣ ਕਾਰਵਾਈ ਕੀਤੀ ਗਈ ਹੈ ਕਿਉਂਕਿ ਉਹ ਉਹਨਾਂ ਦੇ ਪਰਿਵਾਰ ਦੀਆਂ ਗਲਤ ਵੀਡੀਓ ਵਗੈਰਾ ਇੰਸਟਾਗ੍ਰਾਮ ਤੋਂ ਆਈਡੀ ਲੋਡ ਅਪਲੋਡ ਕਰਕੇ ਪਾ ਰਿਹਾ ਸੀਗਾ ਤੇ ਜਿਹਦਾ ਕਰਕੇ ਗਲਤ ਉਹਨਾਂ ਨੂੰ ਮੈਸੇਜ ਵੀ ਦੇ ਰਿਹਾ ਸੀਗਾ ਕਿ ਵੀ ਮੈਂ ਤੁਹਾਨੂੰ ਧਮਕੀਆਂ ਵਗੈਰਾ ਦਿੰਦਾ ਸੀਗਾ ਵੀ ਮੇਰੇ ਕੋਲ ਪਿਸਟਲ ਹੈਗਾ ਮੈਂ ਤੁਹਾਡੇ ਤੇ ਕੰਮ ਆਉਣਗੀਆਂ ਜਿਸ ਦਾ ਕਰਕੇ ਇਹਦੇ ਤੇ ਹੁਣ ਕਾਰਵਾਈ ਕੀਤੀ ਗਈ ਹੈ ਪਰਚਾ ਦਰਜ ਕਰਕੇ ਉਹਨੂੰ ਕੱਲ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਪੇਸ਼ ਅਦਾਲਤ ਕੀਤਾ ਜਾਣਾ ਹੈ ਕਿਉਂ ਕਰ ਕੋ ਕਰ ਰਿਹਾ ਸੀ ਕੀ ਕਾਰਨ ਸੀ ਇਹਨੂੰ ਵੀਡੀਓ ਅਪਲੋਡ ਕਰ ਰਹੇ ਹੋ ਉਹਦੇ ਪਹਿਨੇ ਇੱਕੋ ਗਲੀ ਦੇ ਵਿੱਚ ਗਵਾਡ ਗਵਾਡ ਰਹਿੰਦੇ ਸੀਗੇ ਗਾਂਢੀ ਹੋਣ ਦੇ ਨਾਂ ਤੇ ਇਹਨਾਂ ਦੀ ਆਪ ਜੀ ਵਿੱਚ ਕੋਈ ਪੁਰਾਣੀ ਰੰਜਿਸ਼ ਸੀਗੀ ਜਿਸ ਦਾ ਕਰਕੇ ਇਹ ਮਤਲਬ ਕਿ ਉਸ ਰੰਜਿਸ਼ ਨੂੰ ਲੈ ਕੇ ਇਹਨਾਂ ਦੀ ਲੜਕੀ ਦੀਆਂ ਤੇ ਇਹਨਾਂ ਦੇ ਪੂਰੇ ਪਰਿਵਾਰ ਦੀਆਂ ਇੰਸਟਾਗ੍ਰam ਤੋਂ ਆਈਡੀ ਬਣਾ ਕੇ ਫੋਟੋ ਅਪਲੋਡ ਕਰਦੇ ਇਹ ਚਾਰ ਪੰਜ ਮਹੀਨੇ ਤੋਂ ਕਰ ਰਿਹਾ ਹੈਗਾ ਇਸ ਤਰ੍ਹਾਂ ਤੇ આરોપી ਦੀ ਉਮਰ ਤਾਂ ਕਰਦਾ ਕਿੰਨਾ ਕਿੰਨੀ ਦੇ ਰਿਹਾ ਸੀਗਾ ਪਿਸਤਲ ਦਾ ਇਹਨਾਂ ਵੇਚਣ ਕੋਲ ਪਿਸਤਲ ਲਈ ਪਿਸਤਲ ਦੀ ਧਮਕੀ ਵਗੈਰਾ ਜ਼ਰੂਰ ਦਿੱਤੀ ਹੈਗੀ ਪਰ ਇਦਾਂ ਦਾ ਮਾਮਲਾ ਸਾਹਮਣੇ ਨਹੀਂ ਆਇਆ ਐਸਟੂਐਸੀ ਬਾਕੀ ਅਸੀਂ ਹਜੇ ਵੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਯਾਰੋਪੀ ਦੀ ਉਮਰ ਕਿੰਨੀ ਹੈ 20 20 ਸਾਲ ਦੀ ਹੈਗੀ ਇਹ ਸਾਹ